ਦੇਖੋ ਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ, ਇੱਕ ਸ਼੍ਰੀ ਰਾਮਚੰਦਰ ਜੀ ਦੇ ਛੋਟੇ ਭਰਾ ਲਕਸ਼ਮਣ ਜੀ ਦਾ ਇੱਕ ਸਰੂਪ ਮਿਲਿਆ, ਮੈਨੂੰ ਸੇਵਾ ਮਿਲੀ ਆ। ਤੇ ਅੱਜ ਹਿੰਦੂ ਪਰੰਪਰਾ ਦੇ ਅਨੁਸਾਰ ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਵਣ ਦਾ ਪੁਤਲਾ ਸਾੜ ਕੇ ਉਹਦਾ ਅੰਤ ਕੀਤਾ ਜਾਣਾ ਵਾ।
ਜੈ ਸ਼੍ਰੀ ਰਾਮ ਜੀ। ਮੈਨੂੰ ਸ਼੍ਰੀ ਰਾਮਚੰਦਰ ਜੀ ਦਾ ਸਰੂਪ ਬਣ ਕੇ ਬਹੁਤ ਵਧੀਆ ਲੱਗ ਰਿਹਾ ਹੈ। ਹਿੰਦੂ ਪਰੰਪਰਾ ਦੇ ਅਨੁਸਾਰ ਦੋ ਤਰੀਕ ਹੈ, ਅੱਜ ਰਾਵਣ ਜੀ ਦਾ ਪੁਤਲਾ ਸਾੜਨ ਲਈ ਆਏ। ਜੈ ਸ਼੍ਰੀ ਰਾਮ।
Epunjab tv ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਮੌਜੂਦ ਆਪਾਂ ਫਤਿਹਗੜ ਚੂੜੀਆਂ ਦੁਸਹਿਰਾ ਗਰਾਊਂਡ ਵਿਖੇ, ਜਿੱਥੇ ਕਿ ਅੱਜ ਦੁਸਹਿਰਾ ਮਨਾਉਣ ਲਈ ਫਤਿਹਗੜ ਚੂੜੀਆਂ ਇਲਾਕੇ ਦੇ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ। ਇੱਥੇ ਭਾਰੀ ਰੌਣਕਾਂ ਲੱਗੀਆਂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਦੁਸਹਿਰਾ ਗਰਾਊਂਡ ਫਤਿਹਗੜ ਚੂੜੀਆਂ ਦੀਆਂ। ਇੱਥੇ ਖਚਾ ਖੱਚ ਜਿਹੜੀ ਇਹ ਗਰਾਊਂਡ ਭਰੀ ਹੋਈ ਹੈ ਤੇ ਇੱਥੇ ਅ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅ, ਬਲਬੀਰ ਸਿੰਘ ਪੰਨੂ ਜਿਹੜੇ ਨੇ, ਉਹ ਵੀ ਇੱਥੇ ਪਹੁੰਚਣ ਵਾਲੇ ਨੇ। ਤੇ ਤੁਹਾਨੂੰ ਹੁਣ ਤਸਵੀਰਾਂ ਦਿਖਾ ਰਹੇ ਨੇ ਵੀ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਾਜੀਵ ਸ਼ਰਮਾ ਜੀ, ਉਹ ਵੀ ਇੱਥੇ ਦੁਸਹਿਰੇ ਦੀ ਸੈਲੀਬ੍ਰੇਸ਼ਨ 'ਚ ਪਹੁੰਚੇ ਨੇ। ਤੇ ਫਿਰ ਤੁਹਾਨੂੰ ਦੱਸ ਦਈਏ ਕਿ ਅੱਜ ਦੁਸਹਿਰੇ ਦੇ ਤਿਉਹਾਰ ਨੂੰ ਲੈ ਕੇ ਫਤਿਹਗੜ ਚੂੜੀਆਂ 'ਚ ਵੱਡੀਆਂ ਰੌਣਕਾਂ ਲੱਗੀਆਂ, ਭਾਰੀ ਰੌਣਕਾਂ ਲੱਗੀਆਂ ਤੇ ਲੋਕ ਵੱਡੀ ਗਿਣਤੀ ਵਿੱਚ ਇੱਥੇ ਦੁਸਹਿਰੇ ਮਨਾਉਣ ਲਈ ਪਹੁੰਚੇ। ਪਿੱਛੇ ਤਸਵੀਰਾਂ ਨੇ, ਰਾਵਣ ਦਾ ਬੁੱਤ ਵੀ ਹੈ। ਅਹ ਕੁਝ ਹੀ ਸਮੇਂ ਬਾਅਦ ਰਾਵਣ ਦੇ ਬੁੱਤ ਨੂੰ ਹਿੰਦੂ ਰਵਾਇਤਾਂ ਦੇ ਅਨੁਸਾਰ ਅੱਗ ਵੀ ਲਗਾਈ ਜਾਏਗੀ ਤੇ ਲੋਕ ਜਿਹੜੇ ਨੇ ਇੱਥੇ ਸੈਲੀਬ੍ਰੇਸ਼ਨ ਲਈ ਪਹੁੰਚੇ ਹੋਏ ਨੇ।
ਚੇਅਰਮੈਨ ਸਾਹਿਬ, ਅੱਜ ਦੁਸ਼ਹਿਰੇ ਦੇ ਮੌਕੇ ਤੇ ਪਹੁੰਚੇ ਹੋ ਤੁਸੀਂ, ਸੈਲੀਬ੍ਰੇਸ਼ਨ ਦੀ ਕੀ ਕਹਿੰਦੇ?
ਅੱਜ ਦਾ ਜਿਹੜਾ ਦਿਨ ਹੈ, ਜਿਹੜਾ ਬੁਰਾਈ ਤੇ ਅਛਾਈ ਦੀ ਜਿੱਤ ਦੇ ਪ੍ਰਤੀਕ ਦੁਸਹਿਰੇ ਤੇ ਸਾਰੇ ਹਲਕਾ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦੇ ਦਿਨ ਦੇ ਵਿੱਚ ਸਾਨੂੰ ਇੱਥੇ ਬੁਰਾਈਆਂ ਨੂੰ ਬਾਹਰ ਕੱਢਣਾ ਚਾਹੀਦਾ ਅਤੇ ਅਛਾਈਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਕਿ ਹਰ ਇੱਕ ਦਾ ਹਰ ਇੱਕ ਆਪਣੇ ਸਮਾਜ ਦਾ ਭਲਾ ਕਰੀਏ, ਇਕਜੁੱਟ ਹੋ ਕੇ ਕੰਮ ਕਰੀਏ। ਕਿ ਤੁਹਾਨੂੰ ਪਤਾ ਹੀ ਆ ਕਿ ਜੇ ਰਾਵਣ ਹਾਰਿਆ ਸੀ, ਉਹਦੇ ਵਿੱਚ ਉਹਦੇ ਹਾਰਨ ਦੇ ਵਿੱਚ ਇੱਕ ਮੁੱਖ ਕਾਰਨ ਸੀ ਕਿ ਉਹਦੇ ਭਰਾ ਨੇ ਉਹ ਤੋਂ ਬਗਾਵਤ ਕੀਤੀ ਸੀ। ਕਿਉਂਕਿ ਜਦੋਂ ਏਕਾ ਹੁੰਦਾ ਆ, ਸ਼੍ਰੀ ਰਾਮਚੰਦਰ ਜੀ ਦੇ ਭਰਾ ਉਹਨਾਂ ਦੇ ਨਾਲ ਸੀ, ਉਹਨਾਂ ਦਾ ਏਕਾ ਸੀ, ਤਾਂ ਉਹਨਾਂ ਨੇ ਜਿੱਤ ਪ੍ਰਾਪਤ ਕਰ ਸਕੇ। ਤੇ ਸਾਨੂੰ ਇਹ ਆ ਕਿ ਇਕਜੁੱਟ ਹੋ ਕੇ ਸ਼ਹਿਰ ਦਾ, ਸਮਾਜ ਦਾ ਭਲਾ ਕਰੀਏ, ਕਿਉਂਕਿ ਜੇ ਆਪਾਂ ਐਦਾਂ ਹੀ ਖਿਲਰੇ ਰਵਾਂਗੇ, ਅਲੱਗ-ਅਲੱਗ ਸੋਚ ਰੱਖਾਂਗੇ, ਤੇ ਫਿਰ ਕਿਸੇ ਦਾ ਵੀ ਭਲਾ ਨਹੀਂ ਹੋ ਸਕਦਾ। ਦੁਸਹਿਰਾ ਕਮੇਟੀ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੋਂ ਅੱਜ ਬ- ਸੱਦਾ ਦਿੱਤਾ, ਮੈਂ ਪਹੁੰਚਿਆ ਤੇ ਮੇਰਾ ਮਾਨ ਸਨਮਾਨ ਸਤਿਕਾਰ ਕੀਤਾ। ਹਰ ਵਾਰ ਦੀ ਤਰ੍ਹਾਂ ਮੈਂ ਇਹਨਾਂ ਦਾ ਅੱਜ ਵੀ ਧੰਨਵਾਦ ਕਰਦਾ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੁਸਹਿਰਾ ਕਮੇਟੀ ਦੀ ਬੜੀ ਹੀ ਦੇਰ ਤੋਂ ਮੰਗ ਸੀ ਕਿ ਇਹਦੀ ਦੁਸਹਿਰਾ ਗਰਾਊਂਡ ਸੀ, ਉਹਨਾਂ ਦੇ ਨਾਮ ਤੇ ਨਹੀਂ ਸੀ ਹੈਗੀ। ਅੱਜ ਮੈਂ ਇਹਨਾਂ ਨੂੰ ਕਹਿੰਦਾ ਕਿ ਕਾਗਜ਼ ਸਾਰੇ ਕੰਪਲੀਟ ਹੋ ਚੁੱਕੇ ਆ। ਕਾਫੀ ਲੰਬੇ ਸ- ਸਮੇਂ ਤੋਂ ਆਪਾਂ ਲੱਗੇ ਹੋਏ ਸੀ। ਕਾਗਜ਼ ਸਾਰੇ ਕੰਪਲੀਟ ਹੋ ਚੁੱਕੇ ਆ, ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਇਹਨਾਂ ਦੇ ਨਾਮ ਚੜ੍ਹ ਜੇਗੀ। ਠੀਕ ਹੈ ਜੀ।
ਸ਼ਹਿਰ ਨਿਵਾਸੀਆਂ ਲਈ ਤੋਹਫਾ ਜੀ ਇੱਕ?
ਸ਼ਹਿਰ ਵਾਸੀਆਂ ਲਈ ਤੋਹਫਾ ਜੀ, ਦੇਖੋ, ਮੈਂ ਤੇ ਇਹੋ ਹੀ ਕਹਾਂਗਾ ਕਿ ਮੈਂ ਇੱਕ ਨਗਰ ਕੌਂਸਲ ਵੀ ਚਲੋ ਕਿਸੇ ਵੀ ਪਾਰਟੀ ਦੀ ਹੋਵੇ, ਬਟ ਜਦੋਂ ਸ਼ਹਿਰ ਦੀ ਭਲਾਈ ਦੀ ਗੱਲ ਆਉਂਦੀ ਹੈ, ਸਾਨੂੰ ਇਕਜੁੱਟ ਹੋਣਾ ਜ਼ਰੂਰੀ ਹੁੰਦਾ। ਤੇ ਮੈਂ ਨਗਰ ਕੌਂਸਲ ਨੂੰ ਵੀ ਕਹੂੰਗਾ, ਆਪਣੇ ਵੀ ਸਾਰੇ ਇਹਨਾਂ ਨੂੰ ਵਰਕਰਾਂ ਨੂੰ ਕਹੂੰਗਾ ਕਿ ਕੋਈ ਵੀ ਸ਼ਹਿਰ ਦੇ ਵਾਸਤੇ ਪ੍ਰਪੋਜ਼ਲ ਬਣਾ ਕੇ ਮੈਨੂੰ ਦੇਣ ਤੇ ਜਿਹੜੀ ਮੁੱਖ ਮੰਗ ਹੋਵੇ, ਕਿਉਂਕਿ ਜੇ ਦੇਖਿਆ ਜਾਵੇ ਤੇ ਸਾਡੇ ਪਿਛਲੇ ਕੰਮਾਂ ਨੂੰ ਵੇਖਦਿਆਂ ਹੋਇਆਂ ਸ਼ਮਸ਼ਾਨ ਘਾਟ ਤੱਕ ਦੀਆਂ ਚਾਰ ਦੀਵਾਰੀਆਂ ਨਹੀਂ ਹੈਗੀਆਂ। ਜੇ ਆਪਾਂ ਸ਼ਮਸ਼ਾਨ ਘਾਟ 'ਚ ਇਹ ਬੁਰਾ ਹਾਲਾਤ ਆ ਤੇ ਸ਼ਹਿਰ ਦਾ ਆਪਾਂ ਕੀ ਕਰਾਂਗੇ? ਮੈਂ ਗੁਰਦਾਸਪੁਰ ਵੀ ਕੰਮ ਕਰ ਰਿਹਾ ਐਜ਼ ਏ ਚੇਅਰਮੈਨ। ਤੁਸੀਂ ਮੈਨੂੰ ਪ੍ਰਪੋਜ਼ਲ ਦਿਓ, ਮੈਂ ਨਗਰ ਕੌਂਸਲ ਨੂੰ ਵੀ ਕਹਿੰਦਾ ਮਤਾ ਪਾ ਕੇ ਦਿਓ। ਕੋਈ ਵੀ ਪ੍ਰੋਜੈਕਟ ਹੋਵੇ, ਭਾਵੇਂ ਕਿੰਨੇ ਵੀ ਪੈਸਿਆਂ ਦਾ ਹੋਵੇ, ਮੈਂ ਆਪਣੇ ਵੱਲੋਂ ਫਤਿਹਗੜ੍ਹ ਚੂੜੀਆਂ ਪੈਸੇ ਲੈ ਕੇ ਆਵਾਂਗਾ ਟਰਸਟ ਵਿੱਚੋਂ ਅਤੇ ਕੰਮ ਵੀ ਕਰਵਾਵਾਂਗਾ।
ਸਾਰੇ ਸ਼ਹਿਰ ਵਾਸੀਆਂ ਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਹਾਂ, ਸਾਰਿਆਂ ਨੂੰ ਧੰਨਵਾਦ।
ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ?
ਪ੍ਰਬੰਧ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਕੀਤੇ, ਸਾਰੇ ਸ਼ਹਿਰ ਨੇ ਪ੍ਰਬੰਧ ਕੀਤੇ ਜੀ। ਉਹਨਾਂ ਦੇ ਨਾਲ ਹੀ ਸਾਰਾ ਕੰਮ ਚੱਲਿਆ, ਉਹਨਾਂ ਨੇ ਬਹੁਤ ਸਾਰਾ ਸਾਥ ਦਿੱਤਾ ਸੀ।
ਹਾਂਜੀ ਪੰਨੂ ਸਾਹਿਬ, ਅੱਜ ਪਹੁੰਚੇ ਹੋ ਦੁਸ਼ਹਿਰੇ ਦੇ ਮੌਕੇ ਤੇ, ਤੁਸੀਂ ਰਸਮਾਂ ਦੀਆਂ ਪੂਰੀਆਂ ਕਰਨ ਕੀ ਕੀਤੇ?
ਅੱਜ ਦੇ ਪਵਿੱਤਰ ਦੁਸਹਿਰੇ ਦੇ ਤਿਉਹਾਰ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਹਿੰਦੂ ਭਾਈਚਾਰੇ ਦੇ ਪਰਿਵਾਰਾਂ ਨੂੰ ਔਰ ਜਿੰਨੇ ਵੀ ਸਾਡੇ ਹਿੰਦੂ ਜਾਂ ਹਿੰਦੁਸਤਾਨ ਦੇ ਵਿੱਚ ਪਰਿਵਾਰ ਵਸਦੇ, ਸਾਰਿਆਂ ਨੂੰ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਰੀ ਟੀਮ ਵੱਲੋਂ ਬਹੁਤ ਬਹੁਤ ਵਧਾਈਆਂ। ਅੱਜ ਦੇ ਦਿਨ ਅਸੀਂ ਸਾਰੇ ਪੰਜਾਬ ਨੂੰ, ਸਾਰੀ ਪੰਜਾਬੀਅਤ ਨੂੰ ਆਪਣੇ ਵੱਲੋਂ ਅਪੀਲ ਵੀ ਕਰਦੇ, ਇੱਕ ਸੁਨੇਹਾ ਵੀ ਦਿੰਦੇ ਆ ਕਿ ਸੱਚ ਦੀ ਲੜਾਈ ਲੜੀਏ, ਕਿਉਂਕਿ ਅੱਜ ਦੇ ਦਿਨ ਇੱਕ ਬੜੀ ਵੱਡੀ ਸੱਚ ਦੀ ਜਿੱਤ ਹੋਈ ਜੀ। ਸੱਚ ਦੀ ਲੜਾਈ ਲੜਨ ਤੇ ਜਿਹੜੀ ਅੰਤ ਦੇ ਵਿੱਚ ਜਿੱਤ ਹੁੰਦੀ ਹੈ, ਸੱਚ ਦੀ ਹੁੰਦੀ ਹੈ। ਅੱਜ ਦੇ ਦਿਨ ਦੀ ਅਸੀਂ ਇਹ ਨਿਰਣੇ ਕਰੀਏ ਔਰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਅੱਜ ਦੇ ਦਿਨ ਤੋਂ ਇਹ ਸਿੱਖਿਆ ਲਈਏ ਔਰ ਬੱਚਿਆਂ ਨੂੰ ਚੰਗੀ ਸਿੱਖਿਆ ਦਈਏ ਵੀ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ, ਸੱਚ ਦੀ ਲੜਾਈ ਲੜੀਏ ਔਰ ਹਮੇਸ਼ਾ ਸੱਚ ਤੇ ਚੱਲੀਏ। ਮੇਰੇ ਵੱਲੋਂ ਦੁਬਾਰਾ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਜਿੰਨੇ ਵੀ ਸਾਡੇ ਪੰਜਾਬੀ ਭਰਾ ਨੇ, ਹਿੰਦੁਸਤਾਨੀ ਭਰਾ ਨੇ, ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਦੁਸ਼ਹਿਰੇ ਦੇ ਇਸ ਪਵਿੱਤਰ ਤਿਉਹਾਰ ਤਿਉਹਾਰ ਤੇ ਮੈਂ ਸਾਰੇ ਹੀ ਹਿੰਦੁਸਤਾਨ ਵਾਸੀਆਂ ਨੂੰ ਆਪਣੇ ਵੱਲੋਂ, ਪੰਜਾਬ ਪੁਲਿਸ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਆਸ ਕਰਦਾ ਕਿ ਬਹੁਤ ਹੀ ਖੁਸ਼ੀ ਭਰਪੂਰ ਇਹ ਸਾਰਾ ਜਿਹੜਾ ਤਿਉਹਾਰ ਹੈਗਾ, ਇਹ ਬੁਰਾਈ ਤੇ ਅਛਾਈ ਦੀ ਜਿੱਤ ਦਾ ਤਿਉਹਾਰ ਹੈ ਤੇ ਇਹਨੂੰ ਬਹੁਤ ਖੁਸ਼ੀ-ਖੁਸ਼ੀ ਮਨਾਇਆ ਜਾਵੇ। ਇਸ ਤੋਂ ਇਲਾਵਾ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਹੜਾ ਮੇਨ ਇੱਕ ਰਾਵਣ, ਜੋ ਨਸ਼ੇ ਦਾ ਰਾਵਣ ਹੈ, ਉਹਨੂੰ ਵੀ ਅੱਜ ਅੱਜ ਤੋਂ ਬਾਅਦ ਸਾੜ ਕੇ ਤੇ ਉਹਨੂੰ ਪਿੱਛੇ ਸੁੱਟ ਦਿਓ ਤੇ ਆਜ਼ਾਦ ਹੋ ਜਾਓ, ਵਧੀਆ ਤਰੀਕੇ ਨਾਲ ਜ਼ਿੰਦਗੀ ਜੀਓ, ਪੜ੍ਹੋ ਲਿਖੋ ਔਰ ਆਪਣੀ ਤਰੱਕੀ ਕਰੋ। Thank you.
Sir, ਅੱਜ ਦੁਸ਼ਹਿਰਾ ਫਤਿਹਗੜ੍ਹ ਚੂੜੀਆਂ ਧੂਮਧਾਮ ਨਾਲ ਮਨਾਇਆ ਗਿਆ, ਦੁਸ਼ਹਿਰਾ ਕਮੇਟੀ ਵੱਲੋਂ ਕੀ ਕਹਿਣਾ ਚਾਹੁੰਦੇ?
ਬੋਲ ਸਿਆ ਰਾਮ।
ਦੁਸਹਿਰਾ ਕਮੇਟੀ ਮੰਦਰ ਗਾਗਰਾ ਵਾਲਾ ਸਨਾਤਨ ਧਰਮ ਸਭਾ ਵੱਲੋਂ ਇਹ ਫਤਿਹਗੜ ਚੂੜੀਆਂ 'ਚ ਜਿਹੜਾ ਤਿਉਹਾਰ ਆ, ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਹ ਜਿਹੜਾ ਤਿਉਹਾਰ ਹੁਣ ਦੁਸਹਿਰੇ ਦੇ ਨਾਮ ਤੇ ਜਾਣਿਆ ਜਾਂਦਾ ਵਾ। ਪੁਰਾਤਨ ਕਾਲ ਤੋਂ ਇਹ ਤਿਉਹਾਰ ਵਿਜੇ ਦਸ਼ਮੀ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ। ਉੱਨੀ ਸੌ ਸੰਤਾਲੀ ਤੋਂ ਬਾਅਦ ਹੀ ਇਹ ਜਿਹੜਾ ਦੁਸਹਿਰੇ ਨਾਮ ਦੇ ਨਾਲ ਇਹ ਤਿਉਹਾਰ ਮਨਾਇਆ ਜਾਂਦਾ। ਔਰ ਇਹਦੀ ਜਿਹੜੀ ਹਿਸਟਰੀ ਅਸਲ ਦੇ ਵਿੱਚ ਉਹ ਇਹ ਆ ਕਿ ਮਾਤਾ ਰਾਣੀ ਨੇ, ਦੇਵੀ ਮਾਤਾ ਨੇ ਨੌ ਨਰਾਤਿਆਂ ਤੋਂ ਬਾਅਦ ਮਹਿਸ਼ਾਸੁਰ ਦਾ ਇਸ ਦਿਨ ਵਧ ਕੀਤਾ ਸੀ ਤੇ ਇਸ ਦਿਨ ਸ਼ਸਤਰ ਪੂਜਾ ਹੁੰਦੀ ਹੈ ਦੁਸਹਿਰੇ ਵਾਲੇ ਦਿਨ। ਮੇਨ ਜਿਹੜਾ ਮੁੱਖ ਮਕਸਦ ਦੁਸਹਿਰੇ ਦਾ ਇਹੀ ਆ। ਔਰ ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ ਸਦਕਾ ਇਹ ਜਿਹੜਾ ਤਿਉਹਾਰ ਜਿਹੜਾ ਪਹਿਲੇ ਉੱਥੇ ਦਿੱਲੀ ਰਾਮਲੀਲਾ ਗਰਾਊਂਡ ਦੇ ਵਿੱਚ ਉੱਨੀ ਸੌ ਤਰਵੰਜਾ 'ਚ ਵੱਡੇ ਪੱਧਰ ਤੇ ਮਨਾਇਆ ਗਿਆ, ਫਿਰ ਸਾਰੇ ਇੰਡੀਆ 'ਚ ਮਨਾਇਆ ਜਾਂਦਾ। ਔਰ ਅਸਲ 'ਚ ਜਿਹੜਾ ਰਾਵਣ ਵਧ ਹੈ, ਉਹਦੀ ਤਰੀਕ ਜਿਹੜੀ ਆ ਚੇਤਰ ਸ਼ੁਕਲ ਦੀ ਅਹ ਚੌਦਾਂ ਤਰੀਕ ਚਤੁਰਦਸ਼ੀ ਹੈ ਚੇਤਰ ਸ਼ੁਕਲ ਦੀ। ਇਹ ਦੁਸਹਿਰੇ ਵਾਲੇ ਦਿਨ ਇਹ ਜਿਹੜੀ ਮਿੱਥ ਸਾਡੇ ਤੇ ਪੁਰਾਣੀ ਚੱਲੀ ਆ ਰਹੀ ਹੈ। ਅਸਲ 'ਚ ਰਾਵਣ ਵਧ ਦੀ ਤਰੀਕ ਜਿਹੜੀ ਆ ਚਤੁਰਦਸ਼ੀ ਦੀ ਸ਼ੁ- ਚਤੁਰਦਸ਼ੀ ਹੈ ਸ਼ੁਕਲ ਪਕਸ਼ ਦੀ ਚੇਤਰ ਮਹੀਨੇ ਦੀ। ਔਰ ਇਸ ਤਿਉਹਾਰ ਜਿਹੜਾ ਵਿਜੇ ਦਸ਼ਮੀ ਦਾ ਤਿਉਹਾਰ ਆ, ਸਾਰੇ ਸ਼ਹਿਰ ਨਿਵਾਸੀਆਂ, ਇਲਾਕਾ ਨਿਵਾਸੀਆਂ, ਸਮੂਹ ਸਨਾਤਨ ਧਰਮੀ ਮੰਨਣ ਵਾਲੇ ਦੇਸ਼ਾਂ ਵਿਦੇਸ਼ਾਂ 'ਚ ਵਸਦੀ ਸਾਰੀ ਸੰਗਤ ਨੂੰ ਅਸੀਂ ਫਤਿਹਗੜ ਚੂੜੀਆਂ ਦੁਸਹਿਰਾ ਕਮੇਟੀ ਮੰਦਰ ਗਾਗਰਾ ਵਾਲੇ ਵੱਲੋਂ ਲੱਖ ਲੱਖ ਵਧਾਈ ਦਿੰਦੇ ਆ। ਬੋਲ ਸਿਆਵਰ ਰਾਮਚੰਦਰ ਮਹਾਰਾਜ।
ਫਤਿਹਗੜ੍ਹ ਚੂੜੀਆਂ ਦੇ ਸ਼ਹਿਰ ਨਿਵਾਸੀਆਂ ਨੂੰ ਅੱਜ ਦੁਸਹਿਰੇ ਦੇ ਤਿਉਹਾਰ ਦੇ ਉੱਪਰ ਬਹੁਤ ਬਹੁਤ ਮੁਬਾਰਕਾਂ ਜੀ। ਲਗਾਤਾਰ ਰਾਮਲੀਲਾ ਕ੍ਰਿਸ਼ਨਾ ਡਰਾਮੈਟਿਕ ਕਲੱਬ ਵੱਲੋਂ ਕੀਤੀ ਗਈ ਔਰ ਅੱਜ ਦੁਸਹਿਰੇ ਦਾ ਤਿਉਹਾਰ ਬੜੀ ਰੌਣਕ ਦੇ ਵਿੱਚ ਪੂਰਾ ਸ਼ਹਿਰ, ਪੂਰਾ ਇਲਾਕਾ, ਪੂਰੇ ਇਲਾਕਾ ਨਿਵਾਸੀ ਪਹੁੰਚੇ ਨੇ। ਸਾਰਿਆਂ ਨੂੰ ਅੱਜ ਵਿਜੇ ਦਸ਼ਮੀ ਦੇ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਅੱਜ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਜਿਹੜਾ ਤਿਉਹਾਰ ਹੈ ਦੁਸਹਿਰਾ, ਉਹ ਮਨਾਇਆ ਗਿਆ। ਸਾਰੇ ਸ਼ਹਿਰ ਵਾਲਿਆਂ ਨੇ ਬੜੀ ਧੂਮ-ਧਾਮ ਨਾਲ ਔਰ ਦੁਸਹਿਰਾ ਕਮੇਟੀ ਦੇ ਸਹਿਯੋਗ ਨਾਲ ਮਨਾਇਆ ਗਿਆ, ਜੋ ਕਿ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਹਰ ਜਗ੍ਹਾ ਤੇ ਪੂਰੇ ਦੇਸ਼ਾਂ ਵਿਦੇਸ਼ਾਂ 'ਚ। ਅੱਜ ਦਾ ਜਿਹੜਾ ਦਿਨ ਹੈ, ਇਹ ਇੱਕ ਇਤਿਹਾਸਕ ਦਿਨ ਹੈ, ਜਿਹਦੇ ਵਿੱਚ ਇੱਕ ਸੰਦੇਸ਼ ਹੈ ਬਹੁਤ ਵੱਡਾ ਕਿ ਕਦੀ ਵੀ ਤੁਸੀਂ ਚਾਹੇ ਤਾਕਤ ਚਾਹੁੰਦੇ ਹੋ ਨਾ, ਕਿਸੇ ਚੀਜ਼ ਦਾ ਹੰਕਾਰ ਨਹੀਂ ਆਉਣਾ ਚਾਹੀਦਾ। ਤਾਕਤ ਚਾਹੇ ਵਪਾਰ ਦੀ ਏ, ਤਾਕਤ ਚਾਹੇ ਸੋਸ਼ਲ ਵਰਕਰ ਦੀ ਏ, ਤਾਕਤ ਚਾਹੇ ਤੁਹਾਡੇ ਪੋਲੀਟੀਕਲ ਜੀਵਨ ਦੀ ਏ, ਪਰ ਕਦੀ ਵੀ ਹੰਕਾਰ ਨਹੀਂ ਕਰਨਾ। ਹਮੇਸ਼ਾ ਲੋਕਾਂ ਦੇ ਚੰਗੇ ਵਾਸਤੇ ਕੰਮ ਕਰਨੇ ਆ, ਨਿਉ ਕੇ ਰਹਿਣਾ ਹੈ, ਲੋਕਾਂ ਲਈ ਵਧੀਆ ਕੰਮ ਕਰੋ, ਵਧੀਆ ਸੋਚ ਨਾਲ ਚੱਲੋ ਤਾਂ ਜੋ ਲੋਕ ਤੁਹਾਡੀ ਸਿਫਤ ਕਰਨ। ਰਾਵਣ ਬਹੁਤ ਵੱਡਾ ਗਿਆਨੀ ਧਿਆਨੀ, ਸ਼ਾਸਤਰ ਦਾ ਕੰਠ ਸੀ ਉਹਨੂੰ, ਸਾਰੇ ਵੈਦ ਕੁਰਾਨ ਪੁਰਾਣ ਸਭ ਉਹਨੇ ਪੜ੍ਹੇ ਦੇ ਸੀ, ਪਰ ਐਂਡ ਹੰਕਾਰ ਨੇ ਉਹਦਾ ਅੰਤ ਕੀਤਾ।
ਜਦ ਕਿ ਕਾਲ ਉਹਨੇ ਪਾਵੇ ਨਾਲ ਬੰਨਿਆ ਸੀ। ਸੋ ਮੈਂ ਇੱਕੋ ਸੰਦੇਸ਼ ਦਊਂਗਾ ਆਪਣੇ ਸਾਰੇ ਅਹ, ਦੇਸ਼ ਵਾਸੀਆਂ ਨੂੰ ਕਿ ਹਮੇਸ਼ਾ ਹੀ ਨਿਉ ਕੇ ਰਹਿਣਾ ਚਾਹੀਦਾ ਹੈ, ਆਪਣੇ ਆਪ ਨੂੰ ਝੁਕਾ ਕੇ ਰੱਖੋ, ਚੰਗੇ ਦੇ ਕੰਮ ਆਓ, ਸੌਖੇ ਦੇ ਨਾਲ ਖੁਸ਼ੀ 'ਚ ਖੁਸ਼ੀ ਦੇ ਸ਼ਰੀਕ ਹੋਵੋ, ਜੇ ਕਿਸੇ ਤੇ ਦੁੱਖ ਹੈ ਤੇ ਉਹਦੇ ਨਾਲ ਜਾ ਕੇ ਦੁੱਖ ਉਹਦਾ ਵੰਡੋ। ਬਸ ਇਹੀ ਮੈਂ ਕਹੂੰਗਾ। ਬਾਕੀ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਵਾਰੀ ਫਿਰ ਬਹੁਤ ਬਹੁਤ ਵਧਾਈਆਂ ਹੋਣ। ਜੈ ਸ਼੍ਰੀ ਰਾਮ।